ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਹਿਰ ਵਿੱਚ ਟ੍ਰੈਫਿਕ ਪ੍ਰਣਾਲੀ ਦਿਨੋ-ਦਿਨ ਵੱਧਦੀ ਜਾ ਰਹੀ ਹੈ ਅਤੇ ਲਗਭਗ ਸ਼ਹਿਰ ਦੇ ਹਰ ਚੌਂਕ ਵਿੱਚ ਟ੍ਰੈਫਿਕ ਜਾਮ ਵੇਖਣ ਨੂੰ ਮਿਲਦੇ ਹਨ ਅਤੇ ਇਹਨਾਂ ਟ੍ਰੈਫਿਕ ਜਾਮ ਦਾ ਸਭ ਤੋਂ ਵੱਡਾ ਕਾਰਨ ਆਟੋ, ਈ ਰਿਕਸ਼ਾ ਚਾਲਕ ਅਤੇ ਰੋਂਗ ਸਾਈਡ ਪਾਰਕਿੰਗ ਹਨ। ਆਟੋ ਚਾਲਕ ਜਿੱਥੇ ਮਰਜ਼ੀ ਬ੍ਰੇਕ ਲਗਾ ਕੇ ਆਟੋ ਰੋਕ ਦਿੰਦੇ ਹਨ ਅਤੇ ਪਿੱਛੇ ਜਾਮ ਲੱਗ ਜਾਂਦਾ ਹੈ ਅਤੇ ਰੋਂਗ ਸਾਈਡ ਪਾਰਕਿੰਗ ਨਾਲ ਟ੍ਰੈਫਿਕ ਦੀ ਆਵਾਜਾਈ ਵਿੱਚ ਵੀ ਕਾਫੀ ਪਰੇਸ਼ਾਨੀ ਆਉਂਦੀ ਹੈ। ਸ਼ਹਿਰ ਵਾਸੀਆਂ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲ ਕਰਦਿਆਂ ਕਿਹਾ ਕਿ ਪ੍ਰਸ਼ਾਸਨ ਨੂੰ ਇਸ ਸਮੱਸਿਆ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਕੋਈ ਪਰੇਸ਼ਾਨੀ ਨਾ ਆਵੇ ਅਤੇ ਟ੍ਰੈਫਿਕ ਵੀ ਸੁਚਾਰੂ ਢੰਗ ਨਾਲ ਚੱਲ ਸਕੇ।
ਸੜਕਾਂ ਨੂੰ ਮੁਸ਼ਕਲ ਹੈ ਜੀ। ਦੇਖੋ, ਟ੍ਰੈਫਿਕ ਦਿਨ ਪ੍ਰਤੀ ਦਿਨ ਵਧੀ ਜਾ ਰਿਹਾ ਵਾ ਅਤੇ ਸੜਕ ਦੀ ਜਿਹੜੀ ਆ ਕੋਈ ਚੌੜੀ ਤਾਂ ਹੋ ਨਹੀਂ ਰਹੀ, ਸੜਕ ਤਾਂ ਉਨੀ ਦੀ ਉਨੀ ਹੈ। ਅਤੇ ਜਿਹੜੇ ਆਟੋ ਰਿਕਸ਼ਾ, ਈ ਰਿਕਸ਼ਾ ਦਿਨੋਂ ਦਿਨ ਵਧੀ ਜਾ ਰਹੇ ਨੇ, ਇਹਨਾਂ ਦਾ ਹੈਗਾ ਵੀ ਜਿੱਥੇ ਵੀ ਇਹਨਾਂ ਦਾ ਦਿਲ ਕਰਦਾ ਉੱਥੇ ਹੀ ਇਹ ਲਾ ਕੇ ਖਲੋ ਜਾਂਦੇ ਨੇ ਅਤੇ ਸਭ ਤੋਂ ਵੱਡਾ ਜਾਮ ਦਾ ਕਾਰਨ ਹੀ ਇਹੋ ਮੰਨਦੇ ਨੇ। ਅਤੇ ਕੁਝ ਹੱਦ ਤੱਕ ਲੋਕਾਂ ਦੀ ਵੀ ਥੋੜ੍ਹੀ ਜਿਹੀ ਇਹ ਗਲਤੀ ਆ ਵੀ ਜਿਹੜੇ ਕਿਤੇ ਗਲਤ ਪਾਰਕਿੰਗ ਕਰ ਲੈਂਦੇ ਨੇ, ਵੀ ਸੜਕ ਦੇ ਵਿੱਚ ਹੀ ਪਾਰਕਿੰਗ ਕਰਤੀ, ਤਾਂ ਕਿ ਜਿਹੜੀ ਕਿ ਮਗਰੋਂ ਟ੍ਰੈਫਿਕ ਆਉਣ ਜਾਣ ਵਾਲੀ ਆ ਉਹਨੂੰ ਤੰਗੀ ਹੁੰਦੀ ਹੈ। ਤੁਸੀਂ ਹਾਲਗੇਟ ਚੌਂਕ ਦੇ ਵਿੱਚ ਹੀ ਦੇਖ ਲਓ, 8-10 ਤੁਹਾਨੂੰ ਈ ਰਿਕਸ਼ਾ ਲੱਗੇ ਮਿਲਣਗੇ, ਉਹਨਾਂ ਦਾ ਕਿਸੇ ਦਾ ਕੋਈ ਚਲਾਨ ਨਹੀਂ ਹੈਗਾ। ਹਾਲਗੇਟ ਦੇ ਸਾਹਮਣੇ ਬੰਨੇ ਦੇਖ ਲਓ, ਜਿੱਥੇ ਆਟੋ ਖੜ੍ਹੇ ਹੁੰਦੇ ਨੇ, 10-10 ਆਟੋ, 15-15 ਆਟੋ ਖੜ੍ਹੇ ਆ, ਸੜਕ ਰੋਕ ਕੇ, ਪੁਲ ਉੱਤੇ ਰੋਕ ਕੇ ਖਲੋਤੇ ਹੋਏ ਨੇ, ਉਹਨਾਂ ਦਾ ਕਿਸੇ ਦਾ ਕੋਈ ਚਲਾਨ ਨਹੀਂ ਹੈਗਾ। ਚਾਹੀਦਾ ਕਿ ਇਹਨਾਂ ਨੂੰ ਬਸ ਚੌਂਕ ਦੇ ਵਿੱਚ ਨਾ ਖਲੋਣ ਦਿੱਤਾ ਜਾਏ, ਇਹਨੂੰ ਚੌਂਕ ਤੋਂ ਥੋੜ੍ਹੀ ਜਿਹੀ ਅੱਗੇ ਜਾ ਕੇ ਥੋੜ੍ਹਾ ਜਿਹਾ ਇਹਨਾਂ ਦਾ ਬਣਾਇਆ ਜਾਏ ਵੀ ਜੇ ਸਵਾਰੀ ਹਾਲ ਗੇਟ ਦੇ ਅੰਦਰੋਂ ਆਉਂਦੀ ਹੈ ਤਾਂ ਉਹ ਗੇਟ ਦੇ ਬਾਹਰ ਹੀ ਖੜ੍ਹੇ ਰਹਿੰਦੇ, ਵੀ ਗੇਟ ਤੋਂ ਅੱਗੇ ਵੀ ਥੋੜ੍ਹੀ ਜਿਹੀ ਅੱਗੇ ਜਾ ਸਕਦੇ ਨੇ, ਵੀ ਚਲੋ ਥੋੜ੍ਹੀ ਅੱਗੇ ਸਵਾਰੀ ਆਈ ਹਾਲ ਬਾਜ਼ਾਰੋਂ ਤੁਰ ਕੇ, ਤਾਂ ਦੋ ਕਦਮ ਅੱਗੇ ਹੋਰ ਵੀ ਜਾ ਸਕਦੀ ਹੈ।
ਦੇਖੋ ਜੀ, ਜਿਹੜੀ ਪੰਜਾਬ ਸਰਕਾਰ ਹੈ, ਹਰ ਚੁਰਾਹੇ ਦੇ ਉੱਤੇ ਉਹਨਾਂ ਨੇ ਕਾਰ ਪਾਰਕਿੰਗ ਬਣਾਇਆ ਦਾ। ਜਿਹੜੇ ਵੀ ਕਾਹਲੀ ਵਾਲੇ ਗਾਹਕ ਆਉਂਦੇ ਜਾਂ ਅੰਦਰ ਦਰਬਾਰ ਸਾਹਿਬ ਮੱਥਾ ਟੇਕਣ ਵਾਲੇ ਯਾਤਰੂ ਆਉਂਦੇ ਆ, ਸਾਡੀਆਂ ਦੁਕਾਨਾਂ ਦੇ ਬਾਹਰ ਕਾਰਾਂ ਖੜ੍ਹੀਆਂ ਕਰ ਜਾਂਦੇ ਆ, ਉਹ ਵੀ ਪੁੱਛਿਓ ਬਗੈਰ, ਕਿ ਕੋਈ ਇਹ ਜ਼ਿੰਮੇਵਾਰੀ ਅਸੀਂ ਆਪਣੇ ਸਿਰ 'ਤੇ ਕਿਸੇ ਦੇ ਨਹੀਂ ਚੁੱਕੀ ਦੀ, ਆਪਣੀ ਜ਼ਿੰਮੇਵਾਰੀ 'ਤੇ ਜਿੱਥੇ ਮਰਜ਼ੀ ਲੈਣ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਇਹਨਾਂ ਨੂੰ ਚਾਹੀਦਾ ਕਾਰ ਪਾਰਕਿੰਗ ਦੀ ਸੁਵਿਧਾ ਲੈਣ, ਉਹਨੂੰ ਉਪਯੋਗ 'ਚ ਲਿਆਉਣ ਅਤੇ ਉੱਥੇ ਕਿਰਾਇਆ ਭਰਨ ਅਤੇ ਜਿੰਨੀ ਮਰਜ਼ੀ ਦੇਰ ਕਾਰ ਲਾਉਣ।
ਆਟੋਆਂ ਦਾ ਕੀ ਕਹਿਣਾ?
ਆਟੋ ਦਾ ਇਹ ਦੇਖੋ, ਜਿੱਥੇ ਗਾਹਕ ਜਾਂ ਸਵਾਰੀ ਵੇਖਦੇ ਉੱਥੇ ਬ੍ਰੇਕ ਮਾਰਦੇ ਆ। ਇਹਦਾ ਪੈਦਲ ਯਾਤਰੀ ਜਿਹੜੇ ਜਾਂਦੇ ਉਹਨਾਂ ਨਾਲ ਐਕਸੀਡੈਂਟ ਹੋਣ ਦਾ ਜ਼ਿਆਦਾ ਖਤਰਾ। ਇਹਨਾਂ ਨੂੰ ਇੱਕ ਵੱਖਰਾ ਸਟੈਂਡ ਬਣਾ ਕੇ ਦੇਣਾ ਚਾਹੀਦਾ, ਜਿੱਥੇ ਸਟੈਂਡ 'ਚ ਆਟੋ ਲੱਗਣ ਅਤੇ ਉੱਥੇ ਸਵਾਰੀ ਆਵੇ ਅਤੇ ਚੁੱਕਦੇ ਚੱਲਦੇ ਬਣਨ।
ਸ਼ਹਿਰ ਵਿੱਚ ਵੱਧਦਾ ਟ੍ਰੈਫਿਕ ਔਰ ਵੱਧਦੀ ਆਟੋਆਂ ਦੀ ਭਰਮਾਰ ਦੇ ਕਾਰਨ ਅੱਜ ਸੜਕਾਂ ਦਾ ਹਾਲ ਬੜਾ ਬੱਤਰ ਹੋਇਆ ਪਿਆ। ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਜੰਗੀ ਪੱਧਰ ਦੇ ਉਪਰਾਲੇ ਬਾਰ-ਬਾਰ ਕੀਤੇ ਜਾ ਰਹੇ ਨੇ, ਚਾਹੇ ਚਲਾਨ ਦੀ ਗੱਲ ਕਰ ਲਈਏ, ਚਾਹੇ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਦੀ ਗੱਲ ਕਰ ਲਈਏ, ਪਰ ਉਹ ਛਿੱਕੇ ਟੰਗੇ ਨੇ ਲੋਕਾਂ ਨੇ। ਕਾਰਨ ਹੈ ਕਿ ਜਿੱਥੇ ਮਰਜ਼ੀ ਗੱਡੀਆਂ ਲਗਾ ਦਿੰਦੇ ਨੇ। ਆਟੋਆਂ ਦੀ ਗੱਲ ਕਰ ਲਈਏ, ਜਿੱਥੇ ਮਰਜ਼ੀ ਬ੍ਰੇਕ ਲਾ ਲੈਂਦੇ ਨੇ, ਪਿੱਛੋਂ ਆਈ ਗੱਡੀ ਦਾ ਵੀ ਐਕਸੀਡੈਂਟ ਹੋ ਜਾਂਦਾ। ਤੇ ਸੋ ਲੋਕਾਂ ਦੀ ਇੱਕੋ ਹੀ ਮੰਗ ਹੈ, ਪ੍ਰਸ਼ਾਸਨ ਥੋੜ੍ਹਾ ਜਿਹਾ ਹੋਰ ਜਾਗਰੂਕ ਹੋਵੇ ਤੇ ਸੋ ਪ੍ਰਸ਼ਾਸਨ ਨੂੰ ਵੀ ਥੋੜ੍ਹਾ ਸੋਚਣ ਦੀ ਲੋੜ ਹੈ। ਤੇ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਕਿੰਨਾ ਕੁ ਪ੍ਰਸ਼ਾਸਨ ਜਾਗਰੂਕ ਹੁੰਦਾ ਔਰ ਸੜਕ ਦਾ ਹੱਲ ਮਸਲਾ ਜਿਹੜਾ ਹੈਗਾ ਸੜਕਾਂ ਦਾ ਖੁੱਲ੍ਹਾ ਡੁੱਲ੍ਹਾ ਹੁੰਦਾ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼।